ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ, ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਕੋਟੀ, ਜਾਕਟ, ਸਕੀਵੀ, ਬੱਚਿਆਂ ਦਾ ਕੋਈ ਵੀ ਕਾਰਡੀਗਨ ਬਣਾਉਣਾ, ਕੋਟੀ, ਸਵੈਟਰ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਸਿੱਧਾ ਪਾਸਾ ਇਸ ਤਰ੍ਹਾਂ ਜੀ ਆਪਣਾ, ਬੈਕ ਸਾਈਡ ਤੋਂ ਇਸ ਤਰ੍ਹਾਂ ਦੇਖੋ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ, ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਜੀ ਇਹ। ਲਓ ਜੀ, ਤੇ ਆਪਾਂ ਇਹਦੇ ਕੁੰਡੇ ਪਾ ਲਏ ਸੀਗੇ ਜੀ, ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾਏ ਹੈ ਜੀ। ਤਿੰਨ ਕੁੰਡੇ ਲਏ ਜੀ ਆਪਾਂ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ, ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਦੋ ਹੀ ਸਲਾਈਆਂ 'ਚ ਇਹ ਡਿਜ਼ਾਈਨ ਕੰਪਲੀਟ ਹੁੰਦਾ। ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ ਤੇ ਗਾਹਾਂ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਦੋ ਦੋ ਸਲਾਈਆਂ ਦੀ ਬਸ ਡਿਜ਼ਾਈਨ ਹੈ ਜੀ, ਇੱਕ ਸਿੱਧੀ ਇੱਕ ਉਲਟੀ। ਤੇ ਲਓ ਜੀ, ਆਪਾਂ ਇੰਨਾ ਕੁ ਬਣਾ ਲਿਆ ਸੀਗਾ ਤੇ ਹੁਣ ਤੁਹਾਨੂੰ ਆਪਾਂ ਪਹਿਲੀ ਸਿਲਾਈ ਤੋਂ ਬਣਾ ਕੇ ਦਿਖਾਉਂਦੇ ਆ। ਬਸ ਦੋ ਹੀ ਸਲਾਈਆਂ ਦਾ ਡਿਜ਼ਾਈਨ ਹੈ, ਸਿੱਧੀ 'ਚ ਡਿਜ਼ਾਈਨ ਬਣਦਾ, ਇੱਕ ਉਲਟੀ ਆਊਗੀ ਜੀ। ਲਓ ਜੀ, ਪਹਿਲਾ ਕੁੰਡਾ ਆਪਾਂ ਲਾ ਲਿਆ ਜੀ। ਦੂਜਾ ਕੁੰਡਾ ਉਲਟਾ ਬਣਾਵਾਂਗੇ ਜੀ। ਆਹ ਜਿਹੜੇ ਦੋ ਕੁੰਡੇ ਜੀ ਆਹ ਆਪਣੇ, ਤੇ ਇਹਦੇ ਆਪਾਂ ਇੱਥੋਂ ਦੀ ਲੈਣਾ। ਆ ਦੇਖੋ ਜੀ, ਬੈਕ ਸਾਈਡ ਤੋਂ ਇੱਕ ਕੁੰਡਾ ਲੈਣਾ ਜੀ ਆਪਾਂ, ਆ ਦੇਖੋ, ਤੇ ਇੱਕ ਕੁੰਡੇ ਦਾ ਆਪਾਂ ਮਾਰਨਾ ਜੀ ਵਲ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ, ਆ ਲਓ ਜੀ। ਤੇ ਆਹ ਦੋ ਦਾ ਆਪਾਂ ਕਰਨਾ ਜੀ ਇੱਕ। ਲਓ ਜੀ, ਤੇ ਆਹ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਕੰਨੀ ਕਰਾਂਗੇ, ਇੱਕ ਕੁੰਡਾ ਉਲਟਾ। ਹੁਣ ਧਾਗਾ ਬੈਕ ਸਾਈਡ ਕਰਾਂਗੇ ਜੀ। ਲਓ ਜੀ, ਤੇ ਆਹ ਦੋ ਨੂੰ ਐਂ ਕਰਕੇ ਤੇ ਇੱਥੋਂ ਦੀ ਵਿਚਾਲੋਂ ਲਵਾਂਗੇ ਆਪਾਂ। ਲਓ ਜੀ, ਹੁਣ ਫੇਰ ਆਪਾਂ ਵਲ ਮਾਰਾਂਗੇ ਜੀ। ਲਓ ਜੀ, ਇਸ ਤਰ੍ਹਾਂ ਵਲ ਮਾਰ ਕੇ ਤੇ ਆਹ ਦੋ ਦਾ ਇੱਕ ਬਣਾਵਾਂਗੇ ਜੀ ਬੈਕ ਸਾਈਡ ਤੋਂ। ਲਓ ਜੀ, ਇਸ ਤਰ੍ਹਾਂ, ਤੇ ਆਹ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ ਇਸ ਤਰ੍ਹਾਂ। ਲਓ ਜੀ, ਇੱਕ ਕੁੰਡਾ ਆਪਾਂ ਆ ਫੇਰ ਉਲਟਾ ਬਣਾਵਾਂਗੇ, ਧਾਗਾ ਕਰਾਂਗੇ ਜੀ ਬੈਕ ਸਾਈਡ, ਤੇ ਆਹ ਦੋ ਚੋਂ ਇੱਥੋਂ ਦੀ ਆਪਾਂ ਫੇਰ ਇੱਕ ਲੂਪ ਲਵਾਂਗੇ। ਆ ਦੇਖੋ ਇਸ ਤਰ੍ਹਾਂ। ਲਓ ਜੀ, ਇੱਥੋਂ ਦੀ ਲਿਆ ਜੀ ਆਪਾਂ। ਤੇ ਹੁਣ ਫਿਰ ਆਪਾਂ ਵਲ ਮਾਰਾਂਗੇ ਤੇ ਦੋ ਕੁੰਡਿਆਂ ਦਾ ਇਹਨਾਂ ਦਾ ਇੱਕ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ। ਤੇ ਆਹ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ, ਧਾਗਾ ਆਪਣੀ ਕੰਨੀ ਕਰਾਂਗੇ ਤੇ ਇੱਕ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ ਜੀ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ ਤੇ ਇੱਥੋਂ ਦੀ ਆਪਾਂ ਫੇਰ ਇੱਕ ਲੂਪ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਤੇ ਹੁਣ ਫੇਰ ਸਿਲਾਈ ਤੇ ਵਲ ਮਾਰਾਂਗੇ ਜੀ। ਆ ਦੇਖੋ, ਲਓ ਜੀ, ਤੇ ਇੱਕ ਕੁੰਡਾ ਆਪਾਂ ਆ ਸਿੱਧਾ ਬਣਾਵਾਂਗੇ। ਲਓ ਜੀ, ਧਾਗਾ ਕਰਾਂਗੇ ਜੀ ਆਪਣੇ ਕੰਨੀ, ਇੱਕ ਕੁੰਡਾ ਉਲਟਾ ਬਣਾਵਾਂਗੇ। ਲਓ ਜੀ, ਆਹ ਦੋ ਚੋਂ ਆਪਾਂ ਫੇਰ ਲਵਾਂਗੇ, ਇੱਕ ਦਾ ਆਪਾਂ ਵਲ ਮਾਰਾਂਗੇ ਤੇ ਆਹ ਦੋ ਦਾ ਆਪਾਂ ਇੱਕ ਬਣਾਵਾਂਗੇ ਇਸ ਤਰ੍ਹਾਂ। ਤੇ ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਲਓ ਜੀ, ਇੱਕ ਕੁੰਡਾ ਉਲਟਾ ਤੇ ਆਹ ਕੁੰਡਾ ਆਪਾਂ ਲਾਹਾਂਗੇ ਜੀ, ਸਿੱਧੀ ਸਾਈਡ ਉਲਟੀ ਸਾਈਡ ਬਣਾਵਾਂਗੇ। ਲਓ ਜੀ, ਹੁਣ ਆ ਗਏ ਜੀ ਆਪਾਂ ਉਲਟੀ ਸਾਈਡ। ਜਿਹੜਾ ਕੁੰਡਾ ਲਾਹਿਆ ਸੀਗਾ ਜੀ, ਉਹਨੂੰ ਆਪਾਂ ਉਲਟਾ ਬਣਾਵਾਂਗੇ, ਧਾਗਾ ਕਰਾਂਗੇ ਬੈਕ ਸਾਈਡ। ਜਿਹੜਾ ਕੁੰਡਾ ਉਧਰੋਂ ਆਪਾਂ ਉਲਟਾ ਬਣਾਇਆ ਸੀ, ਉਹਨੂੰ ਸਿੱਧਾ ਬਣਾਵਾਂਗੇ। ਲਓ ਜੀ, ਤੇ ਹੁਣ ਕਰਾਂਗੇ ਧਾਗਾ ਆਪਣੇ ਕੰਨੀ ਤੇ ਆਹ ਦੋ ਦਾ ਕਰਾਂਗੇ ਜੀ ਇੱਕ। ਇੱਕ ਕੁੰਡਾ ਆਪਣਾ ਵਧਿਆ ਸੀ ਬਸ, ਉਧਰ ਤਿੰਨ ਰਹਿ ਜਾਣਗੇ। ਲਓ ਜੀ, ਤੇ ਆਹ ਦੋ ਬਣਾਵਾਂਗੇ ਆਪਾਂ ਉਲਟੇ। ਲਓ ਜੀ, ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਲਓ ਜੀ, ਤੇ ਆਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਜੀ। ਆਹ ਦੇਖੋ, ਇਸ ਤਰ੍ਹਾਂ। ਤੇ ਆਹ ਦੋ ਕੁੰਡੇ ਵੀ ਆਪਾਂ ਉਲਟੇ ਬਣਾਵਾਂਗੇ। ਲਓ ਜੀ, ਇੱਕ ਕੁੰਡਾ ਸਿੱਧਾ, ਦੋ ਕੁੰਡੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਲਓ ਜੀ, ਆਹ ਦੋ ਕੁੰਡੇ ਵੀ ਆਪਾਂ ਉਲਟੇ ਬਣਾਵਾਂਗੇ ਜੀ। ਆਹ ਕੁੰਡਾ ਆਪਣਾ ਸਿੱਧਾ ਬਣੂਗਾ ਜੀ, ਧਾਗਾ ਆਪਣੀ ਕੰਨੀ, ਦੋ ਦਾ ਇੱਕ ਕਰਾਂਗੇ। ਆਹ ਦੇਖੋ ਜੀ, ਆਹ ਦੋ ਕੁੰਡੇ ਵੀ ਆਪਾਂ ਉਲਟੇ ਬਣਾਵਾਂਗੇ ਜੀ। ਲਓ ਜੀ, ਧਾਗਾ ਕਰਾਂਗੇ ਬੈਕ ਸਾਈਡ ਤੇ ਆਹ ਕੁੰਡਾ ਬਣਾਵਾਂਗੇ ਜੀ ਸਿੱਧਾ ਤੇ ਆਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਆਹ ਕੁੰਡਾ ਵੀ ਆਪਾਂ ਲਾਹਾਂਗੇ।
ਜਿਹੜਾ ਕੁੰਡਾ ਆਪਾਂ ਲਾਹਿਆ ਸੀਗਾ ਜੀ, ਉਹਨੂੰ ਬਣਾਵਾਂਗੇ ਆਪਾਂ ਸਿੱਧਾ ਇਸ ਤਰ੍ਹਾਂ, ਤੇ ਇੱਕ ਕੁੰਡਾ ਆਪਾਂ ਫੇਰ ਉਲਟ ਬਣਾਵਾਂਗੇ ਜੀ। ਇਹ ਦੁਬਾਰੇ ਡਿਜ਼ਾਈਨ ਸਮਝਾਉਣੀ ਹੈ ਜੀ, ਕਈ ਵਾਰੀ ਨਹੀਂ ਭੈਣਾਂ ਦੇ ਸਮਝ ਚ ਆਉਂਦਾ। ਦੋ ਸਲਾਈਆਂ ਆਪਾਂ ਹੋਰ ਬਣਾਵਾਂਗੇ ਜੀ। ਕਿਰਪਾ ਕਰਕੇ ਡਿਜ਼ਾਈਨ ਨੂੰ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਡਿਜ਼ਾਈਨ ਐਂਡ ਤੱਕ ਦੇਖਿਆ ਕਰੋ। ਲਓ ਜੀ, ਆ ਇੱਥੋਂ ਦੀ ਆਪਾਂ ਫੇਰ ਬਣਾਵਾਂਗੇ, ਸੌਰੀ, ਧਾਗਾ ਬੈਕ ਸਾਈਡ। ਲਓ ਜੀ, ਆ ਇੱਥੋਂ ਦੀ ਬਣ ਗਿਆ, ਇੱਕ ਵਲ ਪਾ ਲਿਆ। ਲਓ ਜੀ, ਆਹ ਕੁੰਡਾ ਬਣਾਵਾਂਗੇ ਜੀ ਸਿੱਧਾ, ਇੱਕ ਕੁੰਡਾ ਉਲਟਾ। ਸਾਰੀ ਸਿਲਾਈ ਸੇਮ ਉਵੇਂ ਰਿਪੀਟ ਕਰਾਂਗੇ ਆਪਾਂ ਜੀ, ਜਿਵੇਂ ਪਹਿਲਾਂ ਬਣਾ ਕੇ ਲਗੇ ਸਿੱਧੀ। ਇੱਥੋਂ ਦੀ ਲਵਾਂਗੇ ਜੀ, ਆ ਦੇਖੋ, ਇੱਕ ਦਾ ਵਲ ਮਾਰਾਂਗੇ ਜੀ ਤੇ ਆਹ ਦੋ ਦਾ ਆਪਾਂ ਇੱਕ ਬਣਾਵਾਂਗੇ। ਲਓ ਜੀ, ਤੇ ਆਹ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਲਓ ਜੀ, ਇਸ ਤਰ੍ਹਾਂ ਧਾਗਾ ਆਪਣੀ ਕੰਨੀ ਕਰਾਂਗੇ, ਇੱਕ ਕੁੰਡਾ ਫੇਰ ਉਲਟਾ ਬਣਾਵਾਂਗੇ, ਧਾਗਾ ਬੈਕ ਸਾਈਡ ਕਰਾਂਗੇ, ਇੱਥੋਂ ਦੀ ਇੱਕ ਕੁੰਡਾ ਆਪਾਂ ਫੇਰ ਲਵਾਂਗੇ ਜੀ, ਇੱਕ ਦਾ ਵਲ ਮਾਰਾਂਗੇ। ਦੇਖੋ ਇਸ ਤਰ੍ਹਾਂ। ਲਓ ਜੀ, ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ ਇਸ ਤਰ੍ਹਾਂ, ਇੱਕ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ, ਇੱਥੋਂ ਦੀ ਲਵਾਂਗੇ ਆਪਾਂ। ਲਓ ਜੀ, ਆਹ ਕੁੰਡਾ ਇੱਥੋਂ ਦੀ ਲੈ ਲਿਆ ਆਪਾਂ, ਆਹ ਦੋ ਦੇ ਸੰਨ ਵਿੱਚ ਦੀ। ਲਓ ਜੀ, ਇੱਕ ਵਲ ਮਾਰਾਂਗੇ ਇੱਕ ਕੁੰਡੇ ਦਾ ਤੇ ਆਹ ਦੋ ਦਾ ਕਰਾਂਗੇ ਜੀ ਇੱਕ। ਲਓ ਜੀ, ਆਹ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ ਤੇ ਇੱਥੋਂ ਦੀ ਆਪਾਂ ਫੇਰ ਕੁੰਡਾ ਲਵਾਂਗੇ ਜੀ। ਲਓ ਜੀ, ਇੱਕ ਦਾ ਵਲ ਮਾਰਾਂਗੇ। ਲਓ ਜੀ, ਇੱਕ ਕੁੰਡਾ ਉਲਟਾ ਬਣਾਵਾਂਗੇ ਜੀ, ਆਹ ਕੁੰਡਾ ਆਪਾਂ ਲਾਹਾਂਗੇ ਜੀ, ਉਲਟੀ ਸਾਈਡ ਬਣਾਵਾਂਗੇ। ਲਓ ਜੀ, ਆਹ ਸਿਲਾਈ ਵੀ ਸੇਮ ਉਵੇਂ ਰਿਪੀਟ ਹੋਊਗੀ, ਉਲਟੀ ਸਿਲਾਈ ਜਿਵੇਂ ਆਪਾਂ ਪਹਿਲਾਂ ਲਈ ਹੈ ਜੀ ਇਸ ਤਰ੍ਹਾਂ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਜੀ ਇੱਕ ਬਣਾਵਾਂਗੇ।
ਤੇ ਆਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਲਓ ਜੀ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਆਹ ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ, ਧਾਗਾ ਬੈਕ ਸਾਈਡ ਕਰਾਂਗੇ, ਇੱਕ ਕੁੰਡਾ ਫੇਰ ਸਿੱਧਾ ਬਣਾਵਾਂਗੇ। ਲਓ ਜੀ, ਆਹ ਦੋ ਕੁੰਡਿਆਂ ਦਾ ਆਪਾਂ ਫੇਰ ਇੱਕ ਕਰਾਂਗੇ ਜੀ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਕੰਨੀ ਕਰਾਂਗੇ ਤੇ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਆਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਲਓ ਜੀ, ਧਾਗਾ ਫੇਰ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਤਾ ਜੀ। ਲਓ ਜੀ, ਆਪਾਂ ਆ ਗਏ ਡਿਜ਼ਾਈਨ ਦੀ ਚੌਥੀ ਸਿਲਾਈ ਤੇ, ਤੇ ਚੌਥੀ ਸਿਲਾਈ ਦਾ ਆਪਾਂ ਕਰਦੇ ਹਾਂ ਜੀ ਐਂਡ। ਦੇਖੋ ਜੀ, ਦੋ ਕੁੰਡੇ ਉਲਟੇ ਬਣ ਗਏ ਜੀ। ਆਹ ਕੁੰਡਾ ਲਵਾਂਗੇ ਜੀ ਸਿੱਧਾ। ਲਓ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ ਇਹ ਡਿਜ਼ਾਈਨ। ਲੰਮੀਆਂ ਲੰਮੀਆਂ ਬੇਲਾਂ ਜਿਹੀਆਂ ਬਣਦੀਆਂ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।